ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਨੰਦੇੜ ਸਾਹਿਬ ਦੀ ਧਰਤੀ ਤੋਂ ਜਿਹੜਾ ਜਥਾ ਆਇਆ, ਇਹ ਪੰਜ ਤਖਤਾਂ ਦੇ ਦਰਸ਼ਨ ਕਰਦਾ ਹੋਇਆ ਇੱਥੇ ਇਹਨੇ ਅੱਜ ਰਾਤ ਦਾ ਜਿਹੜਾ ਪੜਾਅ ਹੈ, ਉਹ ਇਸ ਸਥਾਨ 'ਤੇ ਕੀਤਾ। 1400 ਦੇ ਕਰੀਬ ਜਿਹੜੇ ਸ਼ਰਧਾਲੂ ਨੇ, ਉਹ ਜਥੇ ਦੇ ਵਿੱਚ ਨੇ। ਰਾਤ 11, 11:30 ਵਜੇ ਤਕਰੀਬਨ ਇਹਨਾਂ ਦੀ ਇੱਥੇ ਪਹੁੰਚੇ ਨੇ ਅਨੰਦਪੁਰ ਸਾਹਿਬ ਤੋਂ। ਅੱਜ ਹੁਣ ਰਵਾਨਗੀ ਹੈ ਇਹਨਾਂ ਦੀ। ਬੜੀ ਸ਼ਰਧਾ ਦੇ ਨਾਲ ਇਹਨਾਂ ਨੇ ਮੱਥਾ ਟੇਕਿਆ। ਸੰਗਤ ਨੇ ਵੀ ਆਪਣੀ ਆਪਣੀ ਸ਼ਰਧਾ ਦੇ ਮੁਤਾਬਕ ਲੰਗਰ ਛਕਾਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੰਗਰਾਂ ਦਾ, ਕਮਰਿਆਂ ਦੀ ਰਿਹਾਇਸ਼ ਵਾਸਤੇ, ਆਉਣ ਜਾਣ ਦਾ, ਸਟੇਸ਼ਨ ਤੋਂ ਜਿਹੜਾ ਟਰਾਂਸਪੋਰਟ ਦਾ ਕੰਮ ਹੈ, ਬੜੇ ਵਧੀਆ ਤਰੀਕੇ ਨਾਲ ਕੀਤਾ। ਆਈਸਕ੍ਰੀਮ ਵਾਲੇ ਸੱਜਣਾਂ ਨੇ ਆਈਸਕ੍ਰੀਮ ਖਵਾਈ, ਫਰੂਟ ਵਾਲੇ ਸੱਜਣਾਂ ਨੇ ਫਰੂਟ ਖਵਾਇਆ। ਬਹੁਤ ਇੱਕ ਜਿਵੇਂ ਸਿੱਖ ਮਰਿਆਦਾ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਉਸ ਹਿਸਾਬ ਨਾਲ ਹੀ, ਸ਼ਰਧਾ ਦੇ ਨਾਲ ਇਹ ਸਾਰੇ ਕੰਮ ਹੋਏ ਆ। ਮੈਂ ਸਮੁੱਚੀ ਸੰਗਤ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਲੋਕਲ ਸਾਡੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਜਥੇ ਦੀ ਆਓ ਭਗਤ ਕੀਤੀ ਹੈ, ਕਿਉਂਕਿ ਮਹਾਰਾਸ਼ਟਰ ਦੀ ਧਰਤੀ ਤੋਂ ਇੱਥੇ ਆਏ ਨੇ ਇਹ ਔਰ ਇਹਨਾਂ ਨੇ ਹੁਣ ਰਵਾਨਗੀ ਕਰਨੀ ਹੈ। ਮੈਂ ਸਮੁੱਚੀ ਸੰਗਤ ਦਾ, ਸਾਰਿਆਂ ਦਾ ਧੰਨਵਾਦੀ ਹਾਂ।
ਅੱਜ ਹਜੂਰ ਸਾਹਿਬ ਤੋਂ ਜਿਹੜਾ ਰਾਤ ਤਕਰੀਬਨ 11 ਵਜੇ ਨਗਰ ਕੀਰਤਨ ਪਹੁੰਚਿਆ ਸੀ, ਸਮੂਹ ਸੰਗਤਾਂ ਬੜੇ ਹੀ ਉਤਸ਼ਾਹ ਦੇ ਨਾਲ ਜਿਹੜੀਆਂ ਉਹ ਨਗਰ ਕੀਰਤਨ ਦੇ ਵਿੱਚ ਸੇਵਾ ਨਿਭਾ ਰਹੀਆਂ ਨੇ। ਔਰ ਇੱਥੋਂ ਦਾ ਜਿਹੜਾ ਪ੍ਰਬੰਧ ਸੀ, ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਗਿਆ ਔਰ ਸਾਰਿਆਂ ਨੂੰ ਰਹਿਣ ਲਈ ਜਿਹੜਾ ਪ੍ਰਬੰਧ ਕੀਤਾ ਗਿਆ ਔਰ ਹਰ ਇੱਕ ਜਿਹੜਾ ਸੇਵਾਦਾਰ ਹੈ, ਉਹਨਾਂ ਨੇ ਬੜਾ ਤਨਦੇਹੀ ਨਾਲ ਜਿਹੜੀ ਆਪਣੀ ਸੇਵਾ ਕੀਤੀ ਹੈ। ਔਰ ਮੈਂ ਸਮੁੱਚੀਆਂ ਸਾਧ ਸੰਗਤ ਸੇਵਾ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਆਓ ਆਪਾਂ ਵੀ ਗੁਰੂ ਦਾ ਆਸ਼ੀਰਵਾਦ ਲਈਏ ਔਰ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਆਪਣਾ ਜੀਵਨ ਜਿਹੜਾ ਸਫਲ ਕਰੀਏ।
ਕਿੱਥੋਂ ਕਿੱਥੇ ਤੱਕ ਪੜਾਅ ਸੀ ਇਹਦਾ ਜੀ?
ਇਹ ਜੀ ਪਹਿਲਾਂ ਹਜੂਰ ਸਾਹਿਬ ਤੋਂ ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਹੁਣ ਦਮਦਮਾ ਸਾਹਿਬ ਜਾਣਾ, ਉਸ ਤੋਂ ਬਾਅਦ ਫਿਰ ਅੰਮ੍ਰਿਤਸਰ ਜਾਊਗਾ ਔਰ ਇਸ ਤਰੀਕੇ ਨਾਲ ਜਿਹੜਾ ਇਹਦਾ ਪੜਾਅ ਤੇ ਪੜਾਅ ਟ੍ਰੇਨ ਰਾਹੀਂ ਚੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਯਾਤਰਾ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਤੋਂ ਪੰਜ ਤਖਤ ਸਾਹਿਬਾਨਾਂ ਤੇ ਅਤੇ ਗੁਰੂ ਕੀ ਕਾਸ਼ੀ ਸ੍ਰੀ ਦਮਦਮਾ ਸਾਹਿਬ ਵਿੱਚ ਜਾਣਗੀ। ਇਹ ਯਾਤਰਾ ਜਿਹੜੀ ਆ 4 ਸਤੰਬਰ ਨੂੰ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ, ਜਿੱਥੇ ਪਹਿਲਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾ ਰਿਹਾ ਹੈ, ਉਸ ਨੂੰ ਸਮਰਪਿਤ ਹੈ। ਇਹ ਯਾਤਰਾ ਜਿਹੜੀ ਹੈ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜਥੇਦਾਰ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ ਅਤੇ ਸਮੂਹ ਪੰਜ ਪਿਆਰੇ ਸਾਹਿਬਾਨ ਨੇ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਿਸ਼ਾਨਾਂ ਦੇ ਅਗਵਾਈ ਹੇਠ ਸ਼ਹੀਦ ਬਾਬਾ ਭੁਜੰਗ ਸਿੰਘ ਜੀ ਚੈਰੀਟੇਬਲ ਟਰਸਟ ਵੱਲੋਂ ਪ੍ਰਧਾਨ ਸਰਦਾਰ ਰਵਿੰਦਰ ਸਿੰਘ ਜੀ ਬੁੰਗਈ ਵੱਲੋਂ ਇਹ ਯਾਤਰਾ ਕੱਢੀ ਗਈ ਹੈ। ਇਸ ਯਾਤਰਾ ਦੇ ਵਿੱਚ ਲਗਭਗ 1300 ਦੇ ਕਰੀਬ ਸੰਗਤ ਦਰਸ਼ਨ ਦੀਦਾਰੇ ਕਰ ਰਹੀ ਹਨ। ਇਹ ਯਾਤਰਾ ਸ੍ਰੀ ਤਖਤ ਹਜੂਰ ਸਾਹਿਬ ਤੋਂ ਸ਼ੁਰੂ ਹੋ ਕੇ ਸ੍ਰੀ ਤਖਤ ਸ੍ਰੀ ਪਟਨਾ ਸਾਹਿਬ, ਫਿਰ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਅਤੇ ਦਮਦਮਾ ਸਾਹਿਬ, ਫਿਰ ਅਕਾਲ ਤਖਤ ਸਾਹਿਬ ਜਾ ਕੇ 4 ਤਰੀਕ ਨੂੰ ਉੱਥੋਂ ਹਜੂਰ ਸਾਹਿਬ ਵਾਸਤੇ ਚਾਲੇ ਮਾਰਨਗੇ। ਇਹਦੇ ਵਿੱਚ 1300 ਦੇ ਕਰੀਬ ਸੰਗਤ ਹਾਜ਼ਰ ਹਨ ਤੇ ਇਹ ਯਾਤਰਾ ਦੀ ਸਾਰੀ ਸੰਗਤ ਆਨੰਦ ਮਾਣ ਰਹੀ ਆ ਤੇ ਪੰਜਾਬ ਵੱਲੋਂ ਸੰਤਾਂ ਮਹਾਂਪੁਰਸ਼ਾਂ ਵੱਲੋਂ ਬੜਾ ਹੀ ਸਹਿਯੋਗ ਮਿਲ ਰਿਹਾ ਹੈ ਇਸ ਯਾਤਰਾ ਨੂੰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੇ ਤੁਹਾਡਾ ਸਵਾਗਤ ਕੀਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਸਹਿਯੋਗ ਕੀਤਾ, ਕਮਰਿਆਂ ਦਾ ਸਹਿਯੋਗ, ਜਿਵੇਂ ਬਾਕੀ ਸੰਤਾਂ ਮਹਾਂਪੁਰਸ਼ਾਂ ਵੱਲੋਂ ਵੀ ਬੜੇ ਲੰਗਰ ਲਾਏ ਗਏ ਹਨ। ਬੜਾ ਹੀ ਮਤਲਬ ਸੰਗਤ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਤੇ ਅਸੀਂ ਸੰਗਤ ਦਾ ਵੀ ਕੋਟਾਨ ਕੋਟ ਧੰਨਵਾਦ ਕਰਦੇ ਆ ਅਤੇ ਸਮੂਹ ਸਿੰਘ ਸਾਹਿਬਾਨਾਂ ਦਾ ਅਤੇ ਐਸਜੀਪੀਸੀ ਕਮੇਟੀ ਦਾ ਵੀ, ਜਿਨ੍ਹਾਂ ਨੇ ਬਹੁਤ ਸਹਿਯੋਗ ਸਾਡਾ ਯੋਗਦਾਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਸ੍ਰੀ ਹਜੂਰ ਸਾਹਿਬ ਤੋਂ 1400 ਦੇ ਕਰੀਬ ਸੰਗਤ ਦੇ ਸਰੀਰ ਇੱਥੇ ਆਏ ਸੀ, ਜੋ ਕਿ ਪੰਜ ਤਖਤ ਸਾਹਿਬਾਨ ਦੀ ਯਾਤਰਾ ਲਈ, ਦਰਸ਼ਨ ਦੀਦਾਰਿਆਂ ਲਈ ਆਏ ਨੇ। ਤੇ ਇੱਥੇ ਦੇ ਜੋ ਪ੍ਰਬੰਧ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਹੋਰ ਪਤਵੰਤੇ ਸੱਜਣਾਂ ਨੇ ਕੀਤੇ, ਬੜੇ ਸ਼ਲਾਘਾਯੋਗ ਨੇ। ਕਿਸੇ ਵੀ ਸੰਗਤ ਦੇ ਸਰੀਰ ਨੂੰ ਕੋਈ ਪ੍ਰੋਬਲਮ ਨਹੀਂ ਆਈ। ਰਹਿਣ ਸਹਿਣ ਦਾ ਪ੍ਰਬੰਧ, ਪ੍ਰਸ਼ਾਦਾ ਛਕਣ ਦਾ, ਫਰੂਟ, ਹੋਰ ਹਰ ਇੱਕ ਚੀਜ਼ ਸੇਵਾ ਕਰਨ ਵਾਲਿਆਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਤੇ ਨਗਰ ਕੀਰਤਨ ਮਹਾਰਾਜ ਦੇ ਸਰੂਪ ਸੁਸ਼ੋਭਿਤ ਕਰਕੇ ਹੁਣ ਰਵਾਨਗੀ ਹੋ ਚੁੱਕੀ ਹੈ ਤੇ ਧੰਨਵਾਦੀ ਹਾਂ ਅਸੀਂ ਸੰਗਤਾਂ ਦੇ ਜਿਹੜੇ ਇੰਨੇ ਦੂਰੋਂ ਚੱਲ ਕੇ ਇਸ ਦਰ ਤੇ ਆਏ, ਤੇ ਬਹੁਤ ਉਹ ਤੋਂ ਵੱਧ ਧੰਨਵਾਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਨੇ ਸਾਰੇ ਕਾਰਜਾਂ ਨੂੰ ਬਹੁਤ ਵੱਡੇ ਤਰੀਕੇ ਨਾਲ ਸਫਲ ਕੀਤਾ।